ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi srigurugobindsinghji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, ਸਾਖੀ ਅਠਾਰਵੀਂ। ਰਮਜ਼ਾਨ ਖਾਂ ਦਾ ਅਨੰਦਪੁਰ ਤੇ ਹਮਲਾ। ਜਰਨੈਲ ਰਮਜ਼ਾਨ ਖਾਂ ਨਗਾਰਿਆਂ ਤੇ ਡੱਗਾ ਮਾਰ ਕੇ ਦਿੱਲੀ ਤੋਂ ਚੜ੍ਹਿਆ। ਉਸ ਦੇ ਨਾਲ ਬੜੀ ਭਾਰੀ ਫੌਜ ਸੀ। ਦਿੱਲੀ ਸ਼ਹਿਰ ਦੇ ਅੱਧੇ ਮੁਸਲਮਾਨ ਉਸ ਦੀ ਚੜ੍ਹਾਈ ਵੇਖਣ ਵਾਸਤੇ ਆਏ। ਉਹ ਰਾਹ ਵਿੱਚੋਂ ਵੀ ਫੌਜ ਲੈਂਦਾ ਆਇਆ ਤੇ ਥੋੜ੍ਹੀਆਂ ਮੰਜ਼ਲਾਂ ਵਿੱਚ ਅਨੰਦਪੁਰ ਪਹੁੰਚ ਗਿਆ। ਅਨੰਦਪੁਰ ਵਿੱਚ ਗੁਰੂ ਜੀ ਪਾਸ ਸਿੱਖ ਸੈਨਾ ਚੋਖੀ ਸੀ, ਫਿਰ ਵੀ ਮੁਗਲ ਸੈਨਾ ਉਹਨਾਂ ਦੀ ਸੈਨਾ ਨਾਲੋਂ ਕਈ ਗੁਣਾ ਵੱਧ ਸੀ। ਸੂਰਜ ਦੇ ਚੜ੍ਹਨ ਸਾਰ ਜਰਨੈਲ ਰਮਜ਼ਾਨ ਖਾਂ ਨੇ ਅਨੰਦਪੁਰ ਉੱਤੇ ਹਮਲਾ ਕਰ ਦਿੱਤਾ। ਪਹਿਲਾ ਹੱਲਾ ਕਿਲ੍ਹਾ ਲੋਹਗੜ੍ਹ ਉੱਤੇ ਕਰਨ ਦੀ ਥਾਂ ਸ਼ਹਿਰ ਤੇ ਅਨੰਦਪੁਰ ਕਿਲ੍ਹਿਆਂ ਤੇ ਕੀਤਾ। ਤਾਜ਼ਾ ਦਮ ਮੁਗਲ ਸੈਨਾ ਬੜੇ ਕ੍ਰੋਧ ਤੇ ਇਸਲਾਮ ਦੇ ਪਿਆਰ ਅਤੇ ਜੋਸ਼ ਨਾਲ ਲੜਨ ਲੱਗੀ। ਦੂਸਰੇ ਪਾਸੇ ਸਿੰਘ ਵੀ ਸਤਿਗੁਰੂ ਜੀ ਦੇ ਚਰਨਾਂ ਦੇ ਭੌਰੇ ਸਨ। ਉਹ ਧਰਮ, ਕੌਮ, ਦੇਸ਼ ਦੀ ਸੁਤੰਤਰਤਾ ਤੇ ਸਤਿਗੁਰੂ ਜੀ ਤੋਂ ਜਾਨਾਂ ਵਾਰਨ ਨੂੰ ਤਿਆਰ ਰਹਿੰਦੇ ਸਨ। ਕਿਸੇ ਨੂੰ ਜਾਨ ਦੀ ਪਰਵਾਹ ਨਹੀਂ ਸੀ। ਹਰ ਇੱਕ ਅੱਗੇ ਵਧ ਕੇ ਲੜਾਈ ਲੜਦਾ ਸੀ। ਐਸੀ ਲੜਾਈ ਜੋ ਬਹੁਤ ਭਿਆਨਕ ਲੜਾਈ ਸੀ, ਜੈਸੀ ਕਦੀ ਮਹਾਭਾਰਤ ਦੇ ਮੈਦਾਨ ਵਿੱਚ ਕੌਰਵਾਂ ਤੇ ਪਾਂਡਵਾਂ ਨੇ ਲੜੀ ਸੀ। ਦੁਸ਼ਮਣ ਨੇ ਬਾਹਰੋਂ ਹੱਲਾ ਕੀਤਾ, ਸਿੰਘ ਅੰਦਰੋਂ ਲੜਦੇ ਸਨ। ਸ਼ਹਿਰ ਦੀ ਰਾਖੀ ਵੀ ਕੀਤੀ ਜਾ ਰਹੀ ਸੀ। ਹਰ ਇੱਕ ਮੋਰਚੇ ਵਿੱਚ ਜਾਨਾਂ ਤੋੜ ਕੇ ਲੜਦੇ ਰਹੇ, ਪਰ ਵਾਹਿਗੁਰੂ ਦੇ ਭਾਣਿਆਂ ਨੂੰ ਕੌਣ ਮੋੜ ਸਕਦਾ ਹੈ? ਇੱਕ ਪਾਸੇ ਮੁਸਲਮਾਨਾਂ ਦਾ ਬਹੁਤਾ ਜ਼ੋਰ ਵੀ ਪੈ ਗਿਆ। ਉਹਨਾਂ ਨੇ ਸ਼ਹਿਰ ਨੂੰ ਲੁੱਟਿਆ ਤੇ ਚਾਰ ਪੰਜ ਥਾਂ ਅੱਗ ਵੀ ਲਾਈ। ਸਿੱਖ ਸੂਰਮੇ ਵੀ ਚੋਖੀ ਗਿਣਤੀ ਵਿੱਚ ਸ਼ਹੀਦ ਹੋਏ। ਸ਼ਹਿਰ ਨੂੰ ਲੁੱਟ ਕੇ ਤੇ ਸਿੰਘਾਂ ਨੂੰ ਸ਼ਹੀਦ ਕਰ ਜਰਨੈਲ ਰਮਜ਼ਾਨ ਖਾਂ ਨੂੰ ਹੰਕਾਰ ਹੋ ਗਿਆ। ਉਧਰੋਂ ਸੂਰਜ ਭਗਵਾਨ ਵੀ ਸਾਰਾ ਦਿਨ ਲੜਾਈ ਵੇਖਦਾ ਹੋਇਆ ਥੱਕ ਚੁੱਕਾ ਸੀ। ਉਹ ਵੀ ਡੁੱਬ ਗਿਆ ਤੇ ਹਨੇਰੇ ਨੇ ਥਾਂ ਆ ਮੱਲੀ। ਹਨੇਰੇ ਨੂੰ ਵੇਖ ਕੇ ਜਰਨੈਲ ਨੇ ਮੁਗਲ ਫੌਜਾਂ ਨੂੰ ਹੁਕਮ ਦਿੱਤਾ ਕਿ ਪਿੱਛੇ ਹਟ ਜਾਣ ਤੇ ਦੂਰ ਜਾ ਡੇਰੇ ਕਰਕੇ ਆਰਾਮ ਕਰਨ। ਮੁਗਲ ਪਿੱਛੇ ਹਟ ਗਏ। ਕੋਈ ਦੋ ਕੁ ਮੀਲ ਦੀ ਵਿੱਥ ਤੇ ਜਾ ਕੇ ਡੇਰੇ ਲਾਏ। ਉਹਨਾਂ ਨੇ ਅਨੁਭਵ ਕੀਤਾ ਕਿ ਫਤਿਹ ਉਹਨਾਂ ਨੂੰ ਹੋਈ ਹੈ। ਉਹ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਪ੍ਰਸੰਨਤਾ ਦੇ ਜੋਸ਼ ਵਿੱਚ ਸ਼ਰਾਬਾਂ ਪੀਤੀਆਂ ਤੇ ਨਾਚ ਰੰਗ ਕੀਤੇ। ਉਹ ਐਸੇ ਮਸਤ ਹੋਏ ਕਿ ਭੁੱਲ ਹੀ ਗਏ ਕਿ ਉਹ ਸਿੰਘਾਂ ਦੇ ਨੇੜੇ ਹਨ। ਉਹ ਨਿਰਭੈਤਾ ਨਾਲ ਸੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।